ਮੁੰਡਾ ਗਿਰ ਗਿਆ ਉੱਤੋਂ ਥੱਲੇ।
ਜੀ, ਉੱਤੋਂ ਗਿਰ ਗਿਆ।
ਨੀਚੇ ਗਿਰਿਆ, ਉਹਨੂੰ ਚੱਕ ਕੇ ਸਾਈਡ ਤੇ ਲੈ ਕੇ ਆਇਆ ਜਾ ਰਿਹਾ ਹੈ ਕਿਸਾਨਾਂ ਵੱਲੋਂ। ਉੱਪਰੋਂ ਡਿੱਗ ਗਏ ਨੌਜਵਾਨ।
ਉੱਪਰੋਂ ਚੱਕ ਕੇ ਥੱਲੇ ਮਾਰਿਆ ਉਹਨਾਂ ਨੇ।
ਸੋ ਇਹ ਹਾਲਾਤ ਨੇ ਜੀ।
ਹਾਂਜੀ। ਕਿਹਨਾਂ ਨੇ ਮਾਰਿਆ? ਇਹ ਉਹਨਾਂ ਨੇ, ਪੁਲਿਸ ਵਾਲਿਆਂ ਨੇ।
ਮੈਂ ਕਿਹਾ ਥਾਣੇ ਦੇ।
ਕੀ ਗੱਲ ਆ ਬਾਈ ਜੀ, ਦੱਸੋ।
ਦੱਸੇ ਗੱਲ ਕੀ ਆ?
ਨੌਜਵਾਨ ਗੇਰਿਆ ਜਾਂ ਗਿਰਿਆ ਜਾਂ ਗੇਰਿਆ ਗਿਆ ਹੈ, ਅਸੀਂ ਉਹੀ ਕਹਿ ਰਹੇ ਹਾਂ।
ਨਹੀਂ ਗੇਰਿਆ। ਗੇਰਿਆ ਜੀ।
ਚੱਕ ਕੇ। ਤੁਸੀਂ ਗੱਲ ਸਾਡੇ ਨਾਲ ਬੰਦਿਆਂ ਵਾਂਗ ਕਰੋ, ਤੁਸੀਂ ਕਿਉਂ ਸਾਨੂੰ ਉਹ ਕਰ ਰਹੇ ਹੋ?
ਜ਼ਿਮੀਂਦਾਰ ਨਾਲ।
ਵੀ ਜ਼ਿਮੀਂਦਾਰਾਂ ਬਾਈ ਜੀ, ਪਰਸੋਂ ਦੇ ਅਸੀਂ ਨਾਲ ਆ, ਅਸੀਂ ਸਭ ਕੁਝ ਦਿਖਾ ਰਹੇ ਆ ਬਈ ਸਿੱਟਿਆ ਗਿਆ ਯਾਰ। ਬਾਈ ਜੀ, ਇਹ ਗਲਤ ਗੱਲ ਆ ਤੁਹਾਡੀ। ਉਹ ਡੰਡੇ ਲੈ ਕੇ ਆ ਰਹੇ ਆ ਬਾਈ, ਜ਼ਿਮੀਂਦਾਰਾਂ ਦੇ ਮੁੰਡੇ ਆ ਬਾਈ। ਨਹੀਂ, ਜੇ ਡੰਡਿਆਂ ਦਾ ਬਾਈ ਇੰਨਾ ਹੀ ਉਹ ਆ, ਅੱਗੇ ਜਾਵੇ ਫਿਰ। ਅਸੀਂ ਤਾਂ ਫੇਰ ਵੀ ਇੱਥੇ ਖੜੇ ਦਿਖਾ ਰਹੇ ਆ, ਅਸੀਂ ਆਪਣਾ ਕੰਮ ਕਰ ਰਹੇ ਆ। ਜੇ ਉਹਦਾ ਡੰਡਾ ਸਾਡੇ ਤੇ ਨੂੰ ਡੰਡਾ ਲੈ ਕੇ ਆ ਰਿਹਾ ਸੀ, ਅੱਗੇ ਜਾਵੇ ਨਾ।
3 ਘੰਟੇ ਹੋ ਗਏ ਥੱਲੇ ਬੈਠੇ ਸੀ। ਪੁਲਿਸ ਵਾਲਿਆਂ ਨੇ ਪਹਿਲਾਂ ਉਹ ਗੋਲੇ ਗੇਰਨ ਲੱਗੇ। ਸਾਡੇ ਨਾਲ ਦੇ ਮੁੰਡੇ ਦਾ ਇੱਥੇ ਸੀ, ਇੱਥੋਂ ਪਟ ਗਿਆ, ਉੱਤੇ ਸੀ ਬਾਬਾ, ਉਹਦਾ ਪਟ ਗਿਆ ਇੱਥੋਂ ਸੀ। ਬਹੁਤ ਬਹੁਤ ਮਾੜਾ ਕੰਮ ਹੋ ਰਿਹਾ। 3 ਘੰਟੇ ਹੋ ਗਏ ਬਾਈ ਜੀ, ਲਗਾਤਾਰ 3 ਘੰਟੇ। ਬੜਾ ਮਾੜਾ ਕੰਮ ਕਰਿਆ ਵਾ ਇਹਨਾਂ ਨੇ ਜੀ। ਇਹ ਤਾਂ ਜਮੀ ਤਾਂ ਪਾਕਿਸਤਾਨ ਵਾਲਾ ਕੰਮ ਕਰਦੇ ਆ ਬਾਈ ਜੀ, ਜਮੀ ਤੇ ਪਾਕਿਸਤਾਨ ਵਾਲਾ। ਇੱਥੇ ਤੋਂ ਆਪਾਂ ਪਾਕਿਸਤਾਨ ਮੰਨਦੇ ਉਹ ਠੀਕ ਰਹਿੰਦਾ ਬਾਈ ਜੀ। ਜੀ ਦੇਖਿਓ, ਅਸੀਂ ਪਾਕਿਸਤਾਨ ਤੋਂ ਤਾਂ ਨਹੀਂ ਆਏ ਅਸੀਂ। ਦੇਖੋ ਕਿੱਦਾਂ ਗੇਰ ਰਹੇ ਆ, 3 ਘੰਟੇ ਹੋ ਗਏ ਲਗਾਤਾਰ।
ਸੋ ਇਸ ਸਮੇਂ ਅਸੀਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਸਵੇਰ ਤੋਂ ਗੋਲਾਬਾਰੀ ਹੈ ਜਿਹੜੀ ਉਹ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਤੇ ਕੀਤੀ ਜਾ ਰਹੀ ਹੈ। ਸਵੇਰ ਤੋਂ ਲੈ ਕੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਬਲ ਦਾ ਪ੍ਰਯੋਗ ਹੈ ਜਿਹੜਾ ਕੀਤਾ ਜਾ ਰਿਹਾ ਕਿਸਾਨਾਂ ਨੂੰ ਰੋਕਣ ਦੇ ਲਈ। ਹਰ ਇੱਕ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਆ। ਪਹਿਲਾਂ ਤੁਹਾਨੂੰ ਉੱਪਰੋਂ ਤਸਵੀਰਾਂ ਦਿਖਾਈਆਂ, ਰੋਡ ਦੇ ਉੱਪਰ ਕਿੱਦਾਂ ਦੇ ਹਾਲਾਤ ਸੀਗੇ। ਕਿਸਾਨ ਅੱਗੇ ਵੱਧਦੇ ਨੇ ਤਾਂ ਡਰੋਨ ਰਾਹੀਂ ਗੋਲੇ ਸਿੱਟੇ ਜਾਂਦੇ ਨੇ, ਉਹਨਾਂ ਤੇ ਫਾਇਰ ਕੀਤੇ ਜਾਂਦੇ ਨੇ। ਪਰ ਹੁਣ ਅਸੀਂ ਸਾਈਡ ਤੇ ਖੇਤਾਂ 'ਚ ਆਏ ਹਾਂ, ਖੇਤਾਂ ਵਿੱਚ ਵੀ ਉਸੇ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਦਿਖਾਈ ਦੇ ਰਹੇ ਨੇ। ਕਿਸਾਨਾਂ ਨੂੰ ਰੋਕਣ ਦੇ ਲਈ ਖੇਤਾਂ 'ਚ ਵੀ ਜਿਹੜੇ ਗੋਲੇ ਨੇ ਅੱਥਰੂ ਗੈਸ ਦੇ, ਉਹ ਸੁੱਟੇ ਜਾ ਰਹੇ ਨੇ। ਆਵਾਜ਼ਾਂ ਤੁਹਾਨੂੰ ਸੁਣਾਈ ਦਿੰਦੀਆਂ ਹੋਣੀਆਂ, ਕਿਸ ਤਰ੍ਹਾਂ ਦੀਆਂ ਆਵਾਜ਼ਾਂ ਨੇ, ਜਿਸ ਤਰ੍ਹਾਂ ਕਿਸੇ ਦੋ ਦੇਸ਼ਾਂ ਦੀ ਲੜਾਈ ਲੱਗੀ ਹੋਵੇ, ਇਸ ਤਰ੍ਹਾਂ ਦੀਆਂ ਆਵਾਜ਼ਾਂ ਇੱਥੇ ਸੁਣਾਈ ਦੇ ਰਹੀਆਂ ਨੇ। ਗੋਲਾਬਾਰੀ ਹੋ ਰਹੀ ਆ, ਬਲ ਦਾ ਪ੍ਰਯੋਗ ਆ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਕਿਸਾਨ ਕਹਿ ਰਹੇ ਨੇ ਕਿ ਅਸੀਂ ਆਪਣੀਆਂ ਹੱਕੀ ਮੰਗਾਂ ਨੇ ਜਿਹੜੀਆਂ ਉਹ ਮਨਵਾਉਣ ਦੇ ਲਈ ਦਿੱਲੀ ਜਾਣਾ ਹੈ। ਦਿੱਲੀ ਜਾ ਕੇ ਅਸੀਂ ਸੈਂਟਰ ਸਰਕਾਰ ਤੇ ਪ੍ਰੈਸ਼ਰ ਬਣਾਉਣਾ ਹੈ ਤਾਂ ਕਿ ਉਹ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਮੰਨੇ ਅਤੇ ਸਾਨੂੰ ਬਣਦੇ ਹੱਕ ਨੇ ਜਿਹੜੇ ਉਹ ਦਵੇ। ਪਰ ਪ੍ਰਸ਼ਾਸਨ ਵੱਲੋਂ, ਹਰਿਆਣਾ ਸਰਕਾਰ ਵੱਲੋਂ ਰੋਕਣ ਦੇ ਲਈ ਘੱਗਰ ਨਦੀ ਦੇ ਪੁਲ ਦੇ ਉੱਤੇ ਹੀ ਇੱਕ ਬਾਰਡਰ ਹੈ ਜਿਹੜਾ ਬਣਾ ਦਿੱਤਾ ਗਿਆ, ਜਿਸ ਤਰ੍ਹਾਂ ਚੀਨ ਪਾਕਿਸਤਾਨ ਦਾ ਬਾਰਡਰ ਹੋਵੇ। ਉੱਥੇ ਵੀ ਕਿਸਾਨ ਕਹਿ ਰਹੇ ਨੇ ਕਿ ਕੰਡੇਲੀਆਂ ਤਾਰਾਂ ਤੋਂ ਇਲਾਵਾ ਕੁਝ ਵੀ ਨਹੀਂ, ਇੱਥੇ ਕੰਕਰੀਟ ਦੀਆਂ ਦੀਵਾਰਾਂ ਕਰ ਦਿੱਤੀਆਂ ਗਈਆਂ ਨੇ, ਵੱਡੇ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ। ਥੱਲੇ ਦੇਖ ਰਹੇ ਹੋ ਤੁਸੀਂ, ਨੀਚੇ ਵੀ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਪ੍ਰਸ਼ਾਸਨ ਵੱਲੋਂ ਸਿੱਟੇ ਜਾ ਰਹੇ ਨੇ। ਜੇ ਨੀਚੇ ਕਿਸਾਨ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਰੋਕਣ ਦੇ ਲਈ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਨੀਚੇ ਵੀ ਜਿਹੜੇ ਖੇਤਾਂ ਦੇ ਵਿੱਚ ਵੀ ਇਹ ਗੋਲੇ ਨੇ ਦਾਗੇ ਜਾ ਰਹੇ ਨੇ। ਸੋ ਇਹ ਹਾਲਾਤ ਨੇ, ਤੁਸੀਂ ਦੇਖ ਰਹੇ ਹੋ ਜਿਹੜੀਆਂ ਤਸਵੀਰਾਂ।
ਇੱਥੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਈਡ ਤੋਂ ਅੱਗੇ ਵੱਧ ਕੇ ਕਿਸਾਨਾਂ ਨੂੰ ਰੋਕਣ ਦੇ ਲਈ। ਉਧਰ ਵੀ ਦੇਖ ਰਹੇ ਹੋ ਤੁਸੀਂ, ਗੋਲੇ ਨੇ ਜਿਹੜੇ ਉਹ ਸੁੱਟੇ ਜਾ ਰਹੇ ਨੇ। ਜਿਹੜੀ ਸਾਈਡ ਵੀ ਕਿਸਾਨ ਅੱਗੇ ਵੱਧਦੇ ਨੇ ਤਾਂ ਉੱਥੇ ਪ੍ਰਸ਼ਾਸਨ ਵੱਲੋਂ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ ਅੱਥਰੂ ਗੈਸ ਦੇ। ਸੋ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਕਿਹਾ ਜਾਂਦਾ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਹਿੰਦੇ ਨੇ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ। ਉਹ ਗੋਲਾ ਸੁੱਟਿਆ ਹੈ, ਦੇਖੋ, ਜਿੱਥੇ ਕਿਸਾਨ ਖੜੇ ਸੀਗੇ ਉੱਥੇ ਹੀ ਗੋਲਾ ਸੁੱਟਿਆ ਗਿਆ ਹੈ। ਉਹ ਦੇਖੋ ਤੁਸੀਂ ਤਸਵੀਰਾਂ। ਕਿਸਾਨਾਂ ਨੂੰ ਰੋਕਣ ਦੇ ਲਈ ਹਰ ਇੱਕ ਕੋਸ਼ਿਸ਼ ਹੈ ਜਿਹੜੀ ਉਹ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ, ਪਰ ਕਿਸਾਨ ਵੀ ਇੱਥੇ ਡਟੇ ਹੋਏ ਨੇ। ਕਿਸਾਨ ਕਹਿ ਰਹੇ ਨੇ ਕਿ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਾਂਗੇ। ਕਿੰਨਾ ਟਾਈਮ ਇੱਥੇ ਚੱਲਦਾ, ਸਵੇਰ ਤੋਂ ਇਹੀ ਹਾਲਾਤ ਨੇ ਜਿਹੜੇ ਇੱਥੇ ਦਿਖਾਈ ਦੇ ਰਹੇ ਨੇ। ਪੈਸਾ ਇਹ ਜਿਹੜਾ ਲੋਕ ਕਹਿ ਰਹੇ ਨੇ ਕਿ ਦੇਸ਼ ਦਾ ਹੀ ਬਰਬਾਦ ਹੋ ਰਿਹਾ, ਦੇਸ਼ ਦੇ ਲੋਕਾਂ ਨੂੰ ਰੋਕਣ ਦੇ ਲਈ, ਦੇਸ਼ ਦੇ ਲੋਕਾਂ ਤੇ ਤਸ਼ੱਦਦ ਕਰਨ ਦੇ ਲਈ ਦੇਸ਼ ਦਾ ਹੀ ਪੈਸਾ ਹੈ ਜਿਹੜਾ ਉਹ ਬਰਬਾਦ ਕੀਤਾ ਜਾ ਰਿਹਾ। ਦੇਖੋ ਕਿਸ ਤਰ੍ਹਾਂ ਦੇ। ਹਾਂਜੀ ਵੀਰ ਜੀ।
3 ਘੰਟੇ ਹੋ ਗਏ, ਲਗਾਤਾਰ 3 ਘੰਟੇ ਹੋ ਗਏ ਬਾਈ ਜੀ। ਥੱਲੇ ਸੀ ਬਾਈ ਜੀ, ਪੈਰ ਤੇ ਵੱਜਿਆ ਬਾਈ ਜੀ, ਬਹੁਤ ਦਰਦ ਹੋ ਰਿਹਾ।
ਜੀ।
3 ਘੰਟੇ ਹੋ ਗਏ ਥੱਲੇ ਬੈਠੇ ਸੀ। ਪੁਲਸ ਵਾਲਿਆਂ ਨੇ ਪਹਿਲਾਂ ਉਹ ਗੋਲੇ ਗੇਰਨ ਲੱਗੇ, ਸਾਡੇ ਨਾਲ ਦੇ ਮੁੰਡੇ ਦਾ ਇੱਥੇ ਸੀ, ਇੱਥੋਂ ਪਟ ਗਿਆ, ਉੱਤੇ ਸੀ ਬਾਬਾ, ਉਹਦਾ ਪਟ ਗਿਆ ਇੱਥੋਂ ਸੀ। ਬਹੁਤ ਬਹੁਤ
ਕਾਫੀ ਸੱਟਾਂ ਵੀ ਲੱਗੀਆਂ?
ਹਾਂਜੀ, ਹਾਂਜੀ, ਮੇਰੇ ਨਾਲ ਦਾ ਇੱਕ ਮੁੰਡਾ ਬੇਹੋਸ਼ ਹੋ ਗਿਆ ਜੀ, ਗੁਰਪ੍ਰੀਤ ਸਿੰਘ ਆ ਉਹਦਾ ਨਾਮ। ਉੱਥੇ ਥੱਲੇ ਸੀ ਜੀ, ਅਸੀਂ ਐਨ ਆਰਾਮ ਨਾਲ ਬੈਠੇ ਸੀ। ਉਹਨਾਂ ਨੇ ਇੱਕ ਲੱਤ ਚਾਰ ਪੰਜ ਗੇਰੇ ਜੀ ਉੱਥੇ, ਉਹ ਮੁੰਡਾ ਉੱਥੇ ਹੀ ਫਸ ਕੇ, ਉਹ ਪੈਪ 'ਚ ਫਸ ਕੇ ਗਿਰ ਗਿਆ ਜੀ ਥੱਲੇ। ਉਹਦਾ ਵਿਚਾਰੇ ਦਾ ਇੱਕ ਦਾ ਇੱਥੋਂ ਪਟ ਗਿਆ, ਇੱਕ ਨੂੰ ਚੱਕ ਕੇ ਲੈ ਗਏ ਆ ਜੀ, ਉਹਨੂੰ ਸਾਹ ਚੜ ਰਿਹਾ ਜੀ ਜ਼ਿਆਦਾ। ਮੇਰੇ ਇੱਥੇ ਵੱਜਿਆ ਪੈਰ ਤੇ।
ਇਹ ਜਿਹੜੇ ਗੋਲੇ ਸੁੱਟ ਰਹੇ ਨੇ, ਇਹ ਵਿੱਚ ਆਵਾਜ਼ ਬਹੁਤ ਕਰ ਰਹੇ ਨੇ, ਅੱਥਰੂ ਗੈਸ ਦੇ ਗੋਲੇ ਨੇ ਜਾਂ ਕੋਈ ਹੋਰ ਗੋਲੇ ਸਿੱਟ ਰਹੇ ਨੇ?
ਅੱਥਰੂ ਗੈਸ ਦੇ ਨੇ, ਇੱਕ ਬੰਬ ਵਾਲੇ ਨੇ, ਜਿਹੜਾ ਇੱਥੋਂ ਪਾੜਦੇ ਆ, ਜਿਹੜਾ ਮੁੰਡੇ ਦਾ ਇੱਕ ਉਹ ਕਰ ਦਿੰਦਾ, ਸਰੀਰ ਦਾ ਕੋਈ ਵੀ ਅੰਗ ਪਾੜ ਦਿੰਦਾ ਹੈ ਜੀ। ਇੱਕ ਇੰਨੇ ਖਤਰਨਾਕ ਇਹ ਗੈਸ 'ਚ ਤਾਂ ਸਾਹ ਨਹੀਂ ਆ ਰਿਹਾ ਜੀ, ਮੁੰਡਾ ਬੇਹੋਸ਼ ਹੋ ਗਿਆ ਖੁਦ। ਅੱਖਾਂ ਮੇਰੀ ਦੇਖੋ, ਅੱਖਾਂ ਕਿੰਨਾ ਬੁਰਾ ਹਾਲ ਹੋ ਗਿਆ। ਉੱਥੇ ਬੈਠਾ ਮੈਂ ਘੰਟਾ, ਫਿਰ ਪਾਣੀ ਪੂਣੀ ਪਿਲਾਇਆ ਬਾਬਾ ਜੀ ਨੇ, ਬਾਬਾ ਜੀ ਸੀ ਇੱਕ ਸਾਡੇ ਪਿੰਡ ਦੇ, ਉਹਨਾਂ ਨੇ ਪਾਣੀ ਪਿਲਾਇਆ। ਫਿਰ ਹੁਣ ਆ ਕੇ ਇੱਥੇ ਬੈਠੇ ਆ ਬਾਈ ਜੀ, ਇਹ ਨਾਲ ਦੇ ਨੇ ਮੇਰੇ। ਬਹੁਤ ਬਹੁਤ ਮਾੜਾ ਕੰਮ ਹੋ ਰਿਹਾ। 3 ਘੰਟੇ ਹੋ ਗਏ ਬਾਈ ਜੀ, ਲਗਾਤਾਰ 3 ਘੰਟੇ। ਬੜਾ ਮਾੜਾ ਕੰਮ ਕਰਿਆ ਵਾ ਇਹਨਾਂ ਨੇ ਜੀ। ਛੇ ਗੋਲੇ ਗੇਰੇ ਮੇਰੇ ਨਾਲ।
ਤਾਂ ਨਰਿੰਦਰ ਮੋਦੀ ਤਾਂ ਕਹਿੰਦੇ ਦੇਸ਼ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਕਿਸਾਨਾਂ ਦੇ ਹਿੱਤ 'ਚ ਫੈਸਲੇ ਲਿੱਤੇ ਜਾਂਦੇ ਨੇ, ਲੋਕਾਂ ਦੀ ਭਲਾਈ ਲਈ ਕੰਮ ਕੀਤੇ ਜਾਂਦੇ ਨੇ।
ਬਾਈ ਜੀ, ਕੁਛ ਨਹੀਂ, ਇਹ ਤਾਂ ਜਮੀ ਤਾਂ ਪਾਕਿਸਤਾਨ ਵਾਲਾ ਕੰਮ ਕਰਦੇ ਆ ਬਾਈ ਜੀ, ਜਮੀ ਤੇ ਪਾਕਿਸਤਾਨ ਵਾਲਾ। ਇੱਥੇ ਤੋਂ ਆਪਾਂ ਪਾਕਿਸਤਾਨ ਮੰਨਦੇ ਉਹ ਠੀਕ ਰਹਿੰਦਾ ਬਾਈ ਜੀ। ਇਹਨਾਂ ਨੇ ਤਾਂ ਬਹੁਤ ਮਾੜਾ ਕੰਮ ਕਰਤਾ ਬਾਈ ਜੀ, ਬਹੁਤ।
ਇੱਧਰ ਵੀ ਗੋਲੇ
ਅਸੀਂ ਜਾਨਵਰ ਤਾਂ ਨਹੀਂ ਹੈ ਬਾਈ ਜੀ, ਦੇਖਿਓ, ਅਸੀਂ ਪਾਕਿਸਤਾਨ ਤੋਂ ਤਾਂ ਨਹੀਂ ਆਏ ਅਸੀਂ। ਦੇਖੋ ਕਿੱਦਾਂ ਗੇਰ ਰਹੇ ਆ, 3 ਘੰਟੇ ਹੋ ਗਏ ਲਗਾਤਾਰ। ਜੇ ਕੋਈ ਮਰ ਜਾਂਦਾ ਹੈ, ਵੈਸੇ ਤਾਂ ਸ਼ਹੀਦ ਤਾਂ ਹੋਣਗੇ ਜੀ, ਇੱਥੇ ਕੋਈ ਇਤਬਾਰ ਨਹੀਂ। ਮੇਰੇ ਨਾਲ ਦਾ ਮੁੰਡਾ ਹੈ, ਉਹਦਾ ਵਿਚਾਰੇ ਦਾ ਪੱਕਾ ਨਹੀਂ ਪਤਾ ਕੀ ਹੋਊ ਕੀ ਨਹੀਂ, ਗੁਰਪ੍ਰੀਤ ਦਾ।
ਔਖਾ ਉਹਦਾ ਔਖਾ ਇਹ ਹੈ ਜੀ, ਇੱਕ ਮੁੰਡੇ ਨੂੰ ਸਾਹ ਚੜ੍ਹ ਰਿਹਾ, ਪਤਾ ਨਹੀਂ ਕੀ ਕਰਿਆ ਇਹਨਾਂ ਨੇ। ਬਹੁਤ ਗੰਦੀ ਸਰਕਾਰ ਹੈ, ਰਾਬੜ ਦੇ ਟੋਟੇ ਮਾਰ ਰਹੀ ਹੈ ਜੀ। ਇੱਕ ਰਾਬੜ ਦੇ ਟੋਟੇ ਇੱਥੇ ਵੱਜਿਆ ਸੀ ਇੱਕ ਮੁੰਡੇ ਦਾ ਜੀ, ਰਾਬੜ ਦੇ ਟੋਟੇ। ਇੰਨੀ ਗੰਦੀ ਸਰਕਾਰ, ਇਹਨੂੰ ਤਾਂ ਆਪਾਂ ਹੁਣ ਇਹ ਨਹੀਂ ਸਾਨੂੰ ਵੜਨ ਦੇ ਰਹੇ, ਅਸੀਂ ਨਹੀਂ ਪਿੰਡਾਂ 'ਚ ਵੜਨ ਦੇਣਾ ਬਾਈ ਜੀ ਇਹਨਾਂ ਨੂੰ, ਪਿੰਡਾਂ ਮਾਸੀ ਨਹੀਂ ਵੜਨ ਦੇਣਾ। ਇਹ ਹੈ ਬਾਈ, ਦੇਖੋ ਕਿੰਨਾ ਭਾਰੀ ਹੈ, ਦੇਖੋ, ਦੇਖੋ।
ਇਹ ਮਾਰੇ ਜਾ ਰਹੇ ਨੇ।
ਇਹ ਮਾਰੇ ਜਾ ਰਹੇ ਨੇ, ਬਹੁਤ ਚੋਟ ਲੱਗਦੀ ਹੈ ਬਾਈ ਜੀ ਇਹਨਾਂ ਦਾ।
ਹੈਵੀ ਆ ਬਾਈ, ਰਬੜ ਦੀਆਂ ਗੋਲੀਆਂ।
ਹਾਂਜੀ, ਹਾਂਜੀ।
ਸੋ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਹਾਲਾਤ ਨੇ ਜਿਹੜੇ ਬਣ ਰਹੇ ਨੇ ਇੱਥੇ। ਇਹਨਾਂ ਗੋਲੀਆਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਨੌਜਵਾਨ ਕਹਿ ਰਹੇ ਨੇ ਕੋਈ ਗੱਲ ਨਹੀਂ, ਅੱਜ ਸਾਡੇ ਨਾਲ ਇਹ ਇਦਾਂ ਕਰ ਰਹੇ ਨੇ, ਆਉਣ ਵਾਲੇ ਟਾਈਮ 'ਚ ਇਲੈਕਸ਼ਨ ਆ ਰਹੇ ਨੇ, ਪਿੰਡਾਂ 'ਚ ਆਉਣਗੇ, ਇਹਨਾਂ ਦਾ ਪਿੰਡਾਂ 'ਚ ਵੜਨਾ ਮੁਸ਼ਕਲ ਕਰ ਦਾਂਗੇ, ਇਹਨਾਂ ਨੂੰ ਵੋਟ ਮੰਗਣੀ ਮੁਸ਼ਕਲ ਕਰ ਦਾਂਗੇ। ਸੋ ਇਹ ਕਹਿਣਾ ਹੈ ਨੌਜਵਾਨਾਂ ਦਾ। ਫਿਲਹਾਲ ਜੋ ਹਾਲਾਤ ਇੱਥੇ ਬਣੇ ਪਏ ਨੇ, ਸਵੇਰ ਤੋਂ ਜਿਹੜਾ ਗੋਲਾਬਾਰੀ ਇਹ ਚੱਲ ਰਿਹਾ ਹੈ, ਜਿਸ ਤਰ੍ਹਾਂ ਦੋ ਦੇਸ਼ਾਂ ਦੀ ਜੰਗ ਲੱਗੀ ਹੋਵੇ, ਇਹ ਹਾਲਾਤ ਇੱਥੇ ਦਿਖਾਈ ਦੇ ਰਹੇ ਨੇ। ਅਸੀਂ ਸਾਈਡ ਤੇ ਆ ਕੇ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਆ। ਡਰੋਨ ਦੇਖ ਰਹੇ ਹੋ, ਡਰੋਨ ਉੱਪਰੋਂ ਜਾ ਰਿਹਾ ਹੈ। ਡਰੋਨ ਦੇ ਨਾਲ ਵੀ ਜਿਹੜਾ ਹਮਲਾ ਇਹ ਕਿਸਾਨਾਂ ਤੇ ਕੀਤਾ ਜਾ ਰਿਹਾ ਹੈ। ਡਰੋਨ ਨਾਲ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਦੇਖੋ ਕਿਸ ਤਰ੍ਹਾਂ ਉੱਤੋਂ ਫਾਇਰਿੰਗ ਕੀਤੀ ਜਾ ਰਹੀ ਆ। ਸੋ ਇੱਥੇ ਕਿਸੇ ਗਰੀਬ ਦੀ ਝੁੱਗੀ ਵੀ ਆ, ਉਹਨੂੰ ਵੀ ਸ਼ਾਇਦ ਅੱਗ ਲੱਗ ਗਈ ਆ। ਤੁਸੀਂ ਦੇਖ ਰਹੇ ਹੋ ਧੂੰਆਂ ਨਿਕਲ ਰਿਹਾ ਏ, ਉਹਦਾ ਵੀ ਨੁਕਸਾਨ ਹੋ ਸਕਦਾ ਏ। ਕੋਈ ਇੱਥੇ ਰਹਿ ਰਿਹਾ ਏ, ਕੋਈ ਮਜ਼ਦੂਰ ਜਾਂ ਗਰੀਬ ਕੋਈ ਵੀ ਇੱਥੇ ਆਪਣਾ ਰਹਿਣ ਬਸੇਰਾ ਬਣਾ ਕੇ ਰਹਿ ਰਿਹਾ ਸੀ, ਉਹਦੇ ਉੱਤੇ ਵੀ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਉਹਦੇ ਵਿੱਚੋਂ ਧੂੰਆਂ ਨਿਕਲ ਰਿਹਾ, ਕਿਸੇ ਦੇ ਬੱਚੇ ਵੀ ਹੋ ਸਕਦੇ ਨੇ ਇਹਦੇ ਵਿੱਚ, ਵੱਡਾ ਨੁਕਸਾਨ ਵੀ ਹੋ ਸਕਦਾ। ਉਹ ਦੇਖੋ ਕਿਸ ਤਰ੍ਹਾਂ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਖੇਤਾਂ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਮਾਹੌਲ ਆ ਜਿਹੜਾ ਬਣਾਇਆ ਜਾ ਰਿਹਾ ਏ। ਕਿਤੇ ਨਾ ਕਿਤੇ ਉਹ ਗਿਰਿਆ, ਮੁੰਡਾ ਗਿਰਿਆ ਉੱਤੋਂ। ਓ ਹੋ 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 ਹੋ, ਮੁੰਡਾ ਗਿਰਿਆ ਏ ਥੱਲੇ, ਮੁੰਡਾ ਗਿਰ ਗਿਆ ਉੱਤੋਂ ਥੱਲੇ।
ਗਿਰ ਗਿਆ ਜੀ, ਉੱਤੋਂ ਗਿਰ ਗਿਆ। ਉਹ ਤੇਰੀ, ਉਹਦਾ ਚੋਟ ਲੱਗੀ।
ਉਹ ਮੁੰਡਾ ਉੱਪਰੋਂ ਨੀਚੇ ਗਿਰ ਗਿਆ ਏ। ਤੁਸੀਂ ਦੇਖ ਰਹੇ ਹੋ, ਉੱਪਰੋਂ ਨੀਚੇ ਗਿਰ ਗਿਆ ਇਹ ਮੁੰਡਾ, ਪੁਲ ਦੇ ਉੱਤੋਂ ਨੀਚੇ ਗਿਰਿਆ ਏ। ਉਹਨੂੰ ਚੱਕ ਕੇ ਸਾਈਡ ਤੇ ਲੈ ਕੇ ਆਇਆ ਜਾ ਰਿਹਾ ਹੈ ਕਿਸਾਨਾਂ ਵੱਲੋਂ। ਉੱਪਰੋਂ ਡਿੱਗ ਗਿਆ ਇਹ ਨੌਜਵਾਨ। ਕਿਤੇ ਨਾ ਕਿਤੇ ਤਸ਼ੱਦਦ ਹੈ ਜਿਹੜਾ ਉਹ ਆਪਣੀਆਂ ਸਿਖਰਾਂ ਤੇ ਆ। ਸਾਰੇ ਸਬਰਾਂ ਦੇ ਬੰਨ੍ਹ ਨੇ ਜਿਹੜੇ ਟੁੱਟ ਚੁੱਕੇ ਨੇ। ਸਰਕਾਰ ਵੱਲੋਂ ਜਿਹੜਾ ਬਹੁਤ ਜ਼ਿਆਦਾ ਤਸ਼ੱਦਦ ਹੈ ਜਿਹੜਾ ਉਹ ਨੌਜਵਾਨਾਂ ਤੇ ਕੀਤਾ ਜਾ ਰਿਹਾ ਏ। ਸੋ ਫਿਲਹਾਲ ਉਹਨਾਂ ਦੇ ਸੱਟ ਲੱਗੀ ਆ, ਉਹ ਫੇਰ ਵੀ ਗੋਲੇ ਸੁੱਟ ਰਹੇ ਨੇ। ਉਹਨਾਂ ਦੇ ਸੱਟ ਲੱਗੀ ਆ, ਉਹ ਫੇਰ ਵੀ ਗੋਲੇ ਸੁੱਟ ਰਹੇ ਨੇ। ਤੁਹਾਨੂੰ ਜ਼ਰੂਰ ਤਸਵੀਰਾਂ ਦਿਖਾਵਾਂਗੇ ਅੱਗੇ ਵੱਧ ਕੇ।
ਜੋ ਹਾਲਾਤ ਨੇ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਸੱਟ ਲੱਗੀ ਆ, ਉਹ ਫਿਰ ਵੀ ਗੋਲੇ ਸੁੱਟ ਰਹੇ ਨੇ ਉੱਥੇ। ਕਿਸ ਤਰ੍ਹਾਂ ਦਾ ਲੋਕਤੰਤਰ ਆ, ਕਿਸ ਤਰ੍ਹਾਂ ਦਾ ਸਾਡਾ ਸੰਵਿਧਾਨ ਆ? ਆਪਣੀ ਗੱਲ ਮਨਵਾਉਣ ਦੇ ਲਈ ਜੇ ਕੋਈ ਜਾਂਦਾ ਏ ਤਾਂ
ਸੱਟ ਲੱਗੀ ਮੁੰਡੇ ਦੇ।
ਉਹਨਾਂ ਤੇ ਹਮਲਾ। ਉੱਥੋਂ ਸਿੱਟਿਆ ਏ ਨੌਜਵਾਨ ਨੂੰ, ਉੱਪਰੋਂ ਸਿੱਟਿਆ ਗਿਆ ਏ, ਨੌਜਵਾਨ ਨੂੰ ਉੱਪਰੋਂ ਸਿੱਟਿਆ ਗਿਆ ਏ। ਸੋ ਠੀਕ ਆ ਬਾਈ, ਠੀਕ ਆ। ਸੋ ਆਈ, ਇੱਥੇ ਆਈ। ਉੱਪਰੋਂ ਚੱਕ ਕੇ ਸੋ ਇਹ ਹਾਲਾਤ ਨੇ ਜੀ।
ਉੱਪਰੋਂ ਚੱਕ ਕੇ ਥੱਲੇ ਮਾਰਿਆ ਉਹਨਾਂ ਨੇ। ਹਾਂਜੀ। ਕਿਹਨਾਂ ਨੇ ਮਾਰਿਆ ਉੱਪਰ? ਇਹ ਉਹਨਾਂ ਨੇ, ਪੁਲਿਸ ਵਾਲਿਆਂ ਨੇ। ਇਹ ਉਹਨਾਂ ਨੇ ਜੀ, ਹੁਣੇ ਮਾਰਿਆ ਉੱਪਰੋਂ।
ਜੀ। ਸੋ ਗੋਲੇ ਸੁੱਟੇ ਜਾ ਰਹੇ ਨੇ ਉਰੇ। ਸੋ ਗੋਲੇ ਸੁੱਟੇ ਜਾ ਰਹੇ ਨੇ ਉਰੇ, ਨੌਜਵਾਨ ਫੱਟੜ ਹੋਇਆ ਏ।
ਗੋਲੇ ਸੁੱਟੇ ਜਾ ਰਹੇ ਨੇ, ਲੋਕੀ ਲਾਉਂਦੇ ਕਹਿ ਰਹੇ ਨੇ ਚੁੱਕ ਲਓ ਸਾਡਾ।
ਸੋ ਨੌਜਵਾਨ ਫੱਟੜ ਹੋਇਆ ਏ, ਉੱਥੇ ਉਹਦੀ ਮਦਦ ਕਰ ਰਹੇ ਸੀ। ਫਿਲਹਾਲ ਉਹਨਾਂ ਤੇ ਵੀ ਗੋਲੇ ਨੇ ਜਿਹੜੇ ਉਹ ਦਾਗੇ ਗਏ ਨੇ ਪ੍ਰਸ਼ਾਸਨ ਵੱਲੋਂ। ਉਹਨਾਂ ਨੂੰ ਕਿਹਾ ਵੀ ਗਿਆ ਕਿ ਰੁਕ ਜਾਓ, ਨੌਜਵਾਨ ਫੱਟੜ ਹੋ ਗਏ, ਪਰ ਫਿਰ ਵੀ ਫਿਲਹਾਲ ਇੱਥੇ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਰਬੜ ਦੀਆਂ ਗੋਲੀਆਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਇੱਕ ਨੌਜਵਾਨ ਉੱਪਰੋਂ ਗਿਰ ਗਿਆ, ਉਹਨੂੰ ਦੇਖੋ ਲੈ ਕੇ ਆ ਰਹੇ ਨੇ। ਉਹ ਬਿਲਕੁਲ ਫੱਟੜ ਹੈ, ਇੱਥੋਂ ਦਿਖਾ ਦਿਓ ਆ ਕੇ, ਬਿਲਕੁਲ ਕਲੋਜ਼ ਕਰ ਲਓ। ਨੌਜਵਾਨ ਫੱਟੜ ਹੋ ਚੁੱਕੇ, ਉੱਪਰੋਂ ਡਿੱਗਿਆ ਹੈ ਬਾਈ ਜੀ। ਕਿਸਾਨ ਹੈ, ਕਿਸਾਨ ਹੈ, ਕਿਸਾਨ। ਕਿਸਾਨ ਨੂੰ ਬਚਾਉਣ ਦੇ ਲਈ ਕਿਸਾਨਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਉੱਥੋਂ ਫੇਰ ਵੀ ਗੋਲੇ ਦਾਗੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਕਿਸਾਨ ਨੂੰ ਬਚਾਉਣ ਦੇ ਲਈ ਕਿਸਾਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪ੍ਰਸ਼ਾਸਨ ਵੱਲੋਂ, ਜਵਾਨਾਂ ਵੱਲੋਂ, ਮਿਲਟਰੀ ਵੱਲੋਂ, ਜੋ ਵੀ ਫੋਰਸ ਲੱਗੀ ਵੀ ਆ ਉਹਦੇ ਵੱਲੋਂ ਫੇਰ ਵੀ ਇਹਨਾਂ ਤੇ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਪਾਣੀ ਲੈ ਕੇ ਨੌਜਵਾਨ ਪਹੁੰਚੇ ਨੇ। ਬਾਈ, ਸਾਈਡ ਤੇ ਚੱਕ ਕੇ ਲੈ ਆਓ ਇਹਨਾਂ ਨੂੰ। ਉਹਨੂੰ ਚੱਕ ਕੇ ਸਾਈਡ ਤੇ ਲੈ ਆਓ ਵੀਰੇ।
ਓ ਬਾਈ, ਮੋਢਾ ਬਣਾ ਦੇ, ਲੈ ਜਾਓ।
ਸੋ ਤੁਸੀਂ ਦੇਖ ਰਹੇ ਹੋ ਨੌਜਵਾਨ ਫੱਟੜ ਹੋ ਗਿਆ ਏ। ਇੱਥੋਂ ਦਿਖਾ ਦਿਓ ਉਹਨੂੰ।
ਮੈਂ ਤੇਰੇ ਥਾਣੇ ਦੇ।
ਕੀ ਗੱਲ ਆ ਬਾਈ ਜੀ, ਦੱਸੋ?
ਦੱਸੇ ਗੱਲ ਕੀ ਆ?
ਨੌਜਵਾਨ ਗੇਰਿਆ ਜਾਂ ਗਿਰਿਆ ਜਾਂ ਗੇਰਿਆ ਗਿਆ ਏ, ਅਸੀਂ ਉਹੀ ਕਹਿ ਰਹੇ ਹਾਂ।
ਨਹੀਂ ਗੇਰਿਆ। ਗੇਰਿਆ ਜੀ, ਚੱਕ ਕੇ।
ਤੁਸੀਂ ਗੱਲ ਸਾਡੇ ਨਾਲ ਬੰਦਿਆਂ ਵਾਂਗ ਕਰੋ, ਤੁਸੀਂ ਕਿਉਂ ਸਾਨੂੰ ਉਹ ਕਰ ਰਹੇ ਹੋ? ਫਿਰ ਤੁਸੀਂ ਗੱਲ ਬੰਦਿਆਂ ਵਾਂਗ ਕਰੋ, ਅਸੀਂ ਦਿਖਾ ਰਹੇ ਹਾਂ ਕੱਲ ਤੋਂ।
ਸਭ ਛੱਡ ਕੇ ਤੁਸੀਂ ਨਾਲ ਆਵੋ ਸਾਡੇ।
ਬਾਈ ਜੀ, ਅਸੀਂ ਵੀ ਜ਼ਿਮੀਂਦਾਰਾਂ ਬਾਈ ਜੀ, ਪਰਸੋਂ ਦੇ ਅਸੀਂ ਨਾਲ ਆ, ਅਸੀਂ ਸਭ ਕੁਝ ਦਿਖਾ ਰਹੇ ਹਾਂ ਬਈ ਸਿੱਟਿਆ ਗਿਆ ਜਾਂ।
ਜ਼ਿਮੀਂਦਾਰ ਹੋ ਨਾਲ।
ਬਾਈ ਜੀ, ਇਹ ਗਲਤ ਗੱਲ ਆ ਤੁਹਾਡੀ।
ਹਜੇ ਨਾ ਧੱਕਾ ਕਰੋ, ਬੰਦਾ ਡਿੱਗਿਆ ਹੀ ਤਾਜ਼ਾ ਤਾਜ਼ਾ।
ਬਾਈ, ਅਸੀਂ ਉਹੀ ਕਹਿ ਰਹੇ ਹਾਂ ਬਈ ਸਿੱਟਿਆ ਗਿਆ ਜਾਂ ਗੇਰਿਆ ਗਿਆ, ਅਸੀਂ ਉਹ ਕਹਿ ਰਹੇ ਹਾਂ।
ਪੁਲਿਸ ਨੇ ਧੱਕਾ ਮਾਰਿਆ ਜੀ।
ਫਿਰ ਇਹ ਗਲਤ ਗੱਲ ਆ ਜਿਹੜੀ ਕਰ ਰਹੇ ਨੇ। ਅਸੀਂ ਬਾਈ ਜੀ 3 ਦਿਨ, ਹਫ਼ਤੇ ਤੋਂ ਉਰੇ ਖੜੇ ਆ ਅਸੀਂ ਬਾਈ ਜੀ। ਉਹੀ ਗੱਲ ਆ, ਅਸੀਂ ਕੋਈ ਗਲਤ ਨਹੀਂ ਕਰ ਰਹੇ। ਅਸੀਂ ਇੱਕ ਅੱਥਰੂ ਗੈਸਾਂ, ਅਸੀਂ ਸਾਈਡ ਤੇ ਹੋ ਕੇ ਖੜ ਜਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਵੀ ਡਿਊਟੀ ਕਰ ਰਹੇ ਆ ਬਾਈ।
ਉਹ ਡੰਡੇ ਲੈ ਕੇ ਆ ਰਹੇ ਆ ਬਾਈ, ਜ਼ਿਮੀਂਦਾਰਾਂ ਦੇ ਮੁੰਡੇ ਆ ਬਾਈ, ਅਸੀਂ ਪਾਗਲ ਨਹੀਂ ਹੈਗੇ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਇਹ ਵੀ ਯਾਰ, ਆਪਣੇ ਭਰਾ ਨੇ ਇਹ। ਕੋਈ ਨਹੀਂ ਵੀਰੇ, ਕੋਈ ਨਹੀਂ।
ਜਾਂ ਕਿਸੇ ਕੇ ਭਾਈ ਕਾ ਦੁੱਖ ਲੱਗਦਾ।
ਬਾਈ, ਅਸੀਂ ਕਹਿ ਰਹੇ ਹਾਂ ਬਾਈ, ਪ੍ਰਸ਼ਾਸਨ ਵੱਲੋਂ ਸਿੱਟਿਆ ਗਿਆ ਜਾਂ ਆਪ ਗਿਰਿਆ, ਇਹ ਪੱਥਰਾਂ ਦੇ ਉੱਤੇ ਗਿਰਿਆ ਗਿਆ ਇਹ, ਉਹਨਾਂ ਨੇ ਸਿੱਟਿਆ ਜਾਂ ਆਪ ਗਿਰਿਆ, ਇਹ ਹਲੇ ਕੁਝ ਨਹੀਂ ਪਤਾ ਲੱਗਿਆ, ਪਰ ਨੌਜਵਾਨ ਦੇ ਸੱਟ ਲੱਗੀ ਆ। ਫਿਰ ਇਹ ਕਹਿ ਵੀ ਸਕਦੇ ਨੇ ਬਈ ਉਹਨਾਂ ਨੇ ਗੇਰਿਆ।
ਆਪ ਕਰੋ, ਆਪ ਕਰੋ ਇੱਧਰ, ਉਹਨਾਂ ਨੇ ਗੇਰਿਆ।
ਆਪ ਦੇਖਿਆ ਉੱਪਰ ਦੇ ਗੇਰਿਆ ਇਹਨਾਂ ਨੇ ਬਈ, ਆਪ ਗੇਰਿਆ ਉੱਪਰ ਦੇ।
ਬਾਈ ਜੀ, ਪਰ ਮੀਡੀਆ ਨਾਲ ਜੋ ਵਤੀਰਾ ਕੀਤਾ ਜਾ ਰਿਹਾ ਨੌਜਵਾਨਾਂ ਵੱਲੋਂ, ਉਹ ਸਹੀ ਹੈ? ਅਸੀਂ ਵੀ ਉਰੇ ਪਰਸੋਂ ਤੋਂ, ਹਫ਼ਤਾ ਹੋ ਗਿਆ ਵੀਰੇ, ਅਸੀਂ ਜਦੋਂ ਇੱਥੇ ਕੋਈ ਤਿਆਰੀ ਵੀ ਨਹੀਂ ਸੀ, ਉਦੋਂ ਆ ਕੇ ਦਿਖਾਤੀ ਸੀ।
ਠੀਕ ਹੈ ਵੀਰੇ, ਤੁਹਾਡੀ ਗੱਲ ਸਹੀ ਹੈ, ਤੁਸੀਂ ਸਾਡੇ ਨਾਲ ਹੋ, ਅਸੀਂ ਤੁਹਾਡੇ ਨਾਲ ਹਾਂ। ਕੋਈ ਗੱਲ ਨਹੀਂ, ਮੁੰਡਾ ਗਰਮ ਸੀ, ਗੁੱਸੇ 'ਚ ਉਹਨੂੰ ਕਹਿ ਤਾ, ਕੋਈ ਗੱਲ
ਨਹੀਂ। ਜੇ ਡੰਡਿਆਂ ਦਾ ਬਾਈ ਇੰਨਾ ਹੀ ਉਹ ਆ, ਅੱਗੇ ਜਾਵੇ ਫਿਰ। ਅਸੀਂ ਤਾਂ ਫੇਰ ਵੀ ਇੱਥੇ ਖੜੇ ਦਿਖਾ ਰਹੇ ਹਾਂ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਜੇ ਉਹਦਾ ਡੰਡਾ ਸਾਡੇ ਤੇ ਨੂੰ ਡੰਡਾ ਲੈ ਕੇ ਆ ਰਿਹਾ ਸੀ, ਅੱਗੇ ਜਾਵੇ ਨਾ, ਅੱਗੇ ਜਾਵੇ। ਸੋ ਨੌਜਵਾਨ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ, ਪ੍ਰਸ਼ਾਸਨ ਵੱਲੋਂ ਰੋਕਣ ਦੇ ਲਈ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਹੈ। ਇੱਕ ਨੌਜਵਾਨ ਦੇ ਜਿਹੜੀ ਸੱਟ ਵੀ ਆ, ਉਹ ਵੱਜ ਗਈ ਆ। ਕਿਸ ਤਰ੍ਹਾਂ ਵੱਜੀ ਆ? ਨੌਜਵਾਨ ਕਹਿ ਰਹੇ ਨੇ ਕਿ ਉੱਪਰੋਂ ਪ੍ਰਸ਼ਾਸਨ ਵੱਲੋਂ ਸਿੱਟਿਆ ਗਿਆ ਹੈ ਜਾਂ ਗੋਲਾ ਵੱਜਿਆ ਹੈ। ਕੀ ਹੈ ਇਹਦੇ ਵਿੱਚ, ਕੀ ਸੱਚਾਈ ਆ, ਇਹ ਤਾਂ ਹੁਣ ਟਾਈਮ ਦੱਸੂਗਾ। ਫਿਲਹਾਲ ਬਲ ਦਾ ਪ੍ਰਯੋਗ ਹੈ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਨੌਜਵਾਨ ਨੂੰ ਲੈ ਕੇ ਉਧਰ ਚਲੇ ਗਏ ਨੇ, ਮੁੱਢਲੀ ਸਹਾਇਤਾ ਹੈ ਜਿਹੜੀ ਉਹ ਦਿੱਤੀ ਜਾ ਰਹੀ ਆ। ਨੌਜਵਾਨ ਫੱਟੜ ਹੋ ਗਏ, ਪਹਿਲਾਂ ਵੀ ਦੱਸਿਆ ਜਾ ਰਿਹਾ ਹੈ ਕਾਫੀ ਨੌਜਵਾਨ ਫੱਟੜ ਹੋ ਗਏ ਨੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ। ਆਓ ਜੀ ਸੋਨੀ ਜੀ। ਸੋ
ਵੱਟੇ ਮਾਰ ਰਹੇ ਨੇ, ਤੁਸੀਂ ਉਹ ਵੀ ਦਿਖਾਓ।
ਹਾਂ ਹਾਂ ਵੀਰ ਜੀ, ਦਿਖਾ ਰਹੇ ਹਾਂ, ਅਸੀਂ ਅੱਗੇ ਜਾ ਰਹੇ ਹਾਂ। ਅੱਛਾ, ਵੱਟਾ ਮਾਰਿਆ। ਸੋ ਆ ਦਿਖਾਇਓ ਨੌਜਵਾਨ ਦੇ ਹਾਲਾਤ ਕੀ ਨੇ।
ਵੱਟਾ ਮਾਰ ਰਹੇ ਨੇ ਉਧਰੋਂ।
ਪ੍ਰਸ਼ਾਸਨ ਵੱਟੇ ਮਾਰ ਰਿਹਾ ਹੈ?
ਪ੍ਰਸ਼ਾਸਨ ਵੱਟੇ ਮਾਰ ਰਿਹਾ, ਫੇਰ ਸਾਡੇ ਵਾਲੇ ਬੰਦੇ ਮਾਰਦੇ ਨੇ।
ਇਧਰਲੀ ਸਾਈਡ ਆਓ ਬਾਈ ਜੀ, ਇਧਰੋਂ ਸਹੀ ਨਹੀਂ ਦਿਖ ਰਿਹਾ। ਪਰ ਜ਼ਿਆਦਾਤਰ ਤਾਂ ਇਹ ਕਹਿੰਦੇ ਨੇ ਕਿ ਇਹ ਲੋਕ ਨੇ ਜਿਹੜੇ ਇਹ ਨੁਕਸਾਨ ਪਹੁੰਚਾਉਂਦੇ ਨੇ ਸਰਕਾਰੀ ਪ੍ਰਾਪਰਟੀ ਨੂੰ, ਪਥਰਾਅ ਕਰਦੇ ਨੇ, ਪਰ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਪਥਰਾਅ ਕਰ ਰਿਹਾ।
ਪ੍ਰਸ਼ਾਸਨ ਵੱਲੋਂ ਪਥਰਾਅ ਹੋਇਆ, ਮੇਰੇ ਵੱਜੇ ਦੇਖ ਲਓ, ਤੁਹਾਡੇ ਸਾਹਮਣੇ ਆ। ਉੱਥੇ ਮੁੰਡਾ ਉੱਪਰ ਖੜਾ, ਉਹਦੀ ਉਂਗਲੀ ਟੁੱਟ ਗਈ, ਵਿੱਚੋਂ ਹੀ ਨਿਕਲ ਗਈ ਆਹ ਚੀਜ਼। ਅੱਛਾ। ਐ ਲਮਕ ਰਹੀ ਆ, ਇੱਕ ਦਾ ਸਿਰ ਪਾਟ ਗਿਆ। ਤੁਸੀਂ ਉੱਪਰ ਜਾ ਕੇ ਦੇਖੋ, ਮਾੜਾ ਜਿਹਾ ਕਵਰੇਜ ਕਰੋ। ਉੱਥੇ ਉੱਪਰ ਮੀਡੀਆ ਵਾਲਾ ਮੁੰਡਾ ਖੜਾ ਆਪਣਾ, ਸਿੱਖ ਪਤਾ ਨਹੀਂ ਕਿਹੜਾ ਚੈਨਲ ਆ ਉਸਦਾ, ਉਹਦੇ ਪੈਰ ਤੇ ਵੱਜਿਆ ਵੱਟਾ। ਬਹੁਤ ਯਾਰ ਵੱਟੇ ਮਾਰ ਰਹੇ ਨੇ, ਤੁਸੀਂ ਉੱਪਰ ਜਾ ਕੇ ਦੇਖੋ।
ਕਿਸ ਤਰ੍ਹਾਂ ਦੇਖਦੇ ਹੋ ਇਸ ਸਿਸਟਮ ਨੂੰ ਕਿ ਅਸੀਂ ਇਸ ਦੇਸ਼ ਦੇ ਵਸਨੀਕ ਨਹੀਂ ਹੈਗੇ, ਅਸੀਂ ਵਾਸੀ ਨਹੀਂ ਹੈਗੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹੀ ਚੀਜ਼ ਤਾਂ ਫੀਲ ਕਰਾ ਰਹੇ ਨੇ ਇਹ ਬਾਈ। ਹੁਣ ਅਸੀਂ ਦੇਸ਼ ਦੇ ਵਾਸੀ ਨਹੀਂ ਹੈਗੇ, ਬਾਈ ਦੀਪ ਸਹੀ ਉਹ ਕਹਿੰਦਾ ਨਾ, ਫਿਰ ਸਾਨੂੰ ਆਪਣੀ ਖੁਦਮੁਖਤਿਆਰੀ ਦੀ ਗੱਲਾਂ ਕਰਨੀਆਂ ਚਾਹੀਦੀਆਂ ਨੇ, ਕਿਉਂ ਨਹੀਂ ਕਰਨੀਆਂ ਚਾਹੀਦੀਆਂ?
ਇਹ ਦੇਸ਼ ਆਪਾਂ ਨੂੰ ਫੀਲ ਕਰਾ ਰਿਹਾ ਬੀਜੇਪੀ ਵਾਲੇ ਸਾਰੇ ਹੀ। ਇਹਨਾਂ ਨੂੰ ਦੇਸ਼ 'ਚ ਆਪਾਂ ਨੂੰ ਪੰਜਾਬ 'ਚ ਨਹੀਂ ਵੜਨ ਦੇਣਾ ਚਾਹੀਦਾ ਇਹਨਾਂ ਨੂੰ ਕਿਸੇ ਨੂੰ ਵੀ, ਕਿ ਇੱਕ ਜਾਣੇ ਨੂੰ ਵੀ ਪੰਜਾਬ 'ਚ ਵੜਨ ਨਹੀਂ ਦੇਣਾ ਚਾਹੀਦਾ ਕਿਸੇ ਵੀ ਸਰਕਾਰੀ ਲੀਡਰ ਨੂੰ। ਉਧਰ ਵਾਲੇ ਜਿੰਨੇ ਵੀ ਦਿੱਲੀ ਵਾਲੇ ਨੇ।
ਇਲੈਕਸ਼ਨ ਆ ਰਹੇ ਨੇ ਬਾਈ, ਅੱਗੇ ਕਿੱਦਾਂ ਦੀ ਤਿਆਰੀਆਂ ਕਰਨਗੇ ਉਹ ਪਿੰਡਾਂ ਦੇ ਵਿੱਚ, ਕਿਉਂਕਿ ਬੀਜੇਪੀ ਦੇ ਆਗੂਆਂ ਨੇ ਪਿੰਡਾਂ 'ਚ ਵੀ ਜਾਣਾ ਹੈ।
ਅਸੀਂ ਪਿੰਡ 'ਚ ਵੜਨ ਹੀ ਨਹੀਂ ਦੇਣੇ ਵੀਰੇ, ਜੁੱਤੀ ਫੇਰਾਂਗੇ ਸਾਰਿਆਂ ਦੇ, ਜਿਹੜਾ ਮਰਜ਼ੀ ਆ ਜਾਵੇ, ਮੋਦੀ ਆ ਜਾਵੇ, ਮੋਦੀ ਦੇ ਮਾਂ।
ਸੋ ਨੌਜਵਾਨ ਨੇ ਅੱਗੇ ਵਧ ਰਹੇ ਨੇ, ਸ਼ਾਇਦ ਮੋਰਚਾ ਜਿਹੜਾ ਲੱਗਦਾ ਹੈ ਕਿ ਫਤਿਹ ਕਰ ਲਿਆ ਗਿਆ ਹੈ। ਨੌਜਵਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਉੱਪਰ ਜਾ ਕੇ ਜ਼ਰੂਰ ਤੁਹਾਨੂੰ ਦਿਖਾਵਾਂਗੇ। ਬਲ ਦਾ ਪ੍ਰਯੋਗ ਵੀ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਨੌਜਵਾਨਾਂ ਕਹਿੰਦਾ ਰੋੜੇ ਮਾਰੇ ਜਾ ਰਹੇ ਨੇ, ਰੋੜਿਆਂ ਦਾ ਇਸਤੇਮਾਲ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਫਿਲਹਾਲ ਅੱਗੇ ਵੱਧ ਕੇ ਜ਼ਰੂਰ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ। ਤੁਸੀਂ ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ।